ਅਕਾਲ ਪੁਰਖ ਅੱਗੇ, ਅਕਾਲ ਪੁਰਖ ਅੱਗੇ ਕਰ ਅਰਦਾਸ ਦੋਏ ਹੱਥ ਜੋੜੇ। ਜੋ ਹੁਕਮ ਵਾਹਿਗੁਰੂ ਦਾ, ਜੋ ਹੁਕਮ ਵਾਹਿਗੁਰੂ ਦਾ, ਉਹਨੂੰ ਦੁਸ਼ਟ ਦਮਨ ਨਾ ਮੋੜੇ। ਜੋ ਹੁਕਮ ਵਾਹਿਗੁਰੂ ਦਾ, ਉਹਨੂੰ ਦੁਸ਼ਟ ਦਮਨ ਨਾ ਮੋੜੇ। ਹੋ ਪ੍ਰਚੰਡ ਚੰਡਕਾ ਤੂੰ ਧਰਤੀ ਨਾਲ ਖੂਨ ਦੇ ਰੰਗਾ, ਵਰ ਦੇ ਸ਼ਿਵਾ ਮੋਹੇ ਦੁਖੀਏ ਦੇਸ਼ ਵਾਸਤੇ ਮੰਗਾ। ਵਰ ਦੇ ਸ਼ਿਵਾ ਮੋਹੇ ਦੁਖੀਏ ਦੇਸ਼ ਵਾਸਤੇ ਮੰਗਾ। ਔਰੰਗਜ਼ੇਬ ਨੇ ਤਾਂ, ਔਰੰਗਜ਼ੇਬ ਨੇ ਤਾਂ ਖੂਨ ਨਿਚੋੜ ਭਰਾ ਦਾ ਪੀਤਾ। ਫੜ ਪਿਤਾ ਆਪਣੇ ਨੂੰ ਬੰਦੀ ਖਾਨੇ ਵਿੱਚ ਬੰਦ ਕੀਤਾ। ਫੜ ਪਿਤਾ ਆਪਣੇ ਨੂੰ ਬੰਦੀ ਖਾਨੇ ਵਿੱਚ ਬੰਦ ਕੀਤਾ। ਸਿਰ ਐਸੇ ਜਬਰੀ ਦਾ ਵੱਢ ਕੇ ਨੇਜੇ ਉੱਤੇ ਟੰਗਾ। ਵਰ ਦੇ ਸ਼ਿਵਾ ਮੋਹੇ ਦੁਖੀਏ ਦੇਸ਼ ਵਾਸਤੇ ਮੰਗਾ। ਵਰ ਦੇ ਸ਼ਿਵਾ ਮੋਹੇ ਦੁਖੀਏ ਦੇਸ਼ ਵਾਸਤੇ ਮੰਗਾ। ਜੋ ਰਾਮ ਕ੍ਰਿਸ਼ਨ ਕਹਿੰਦੇ, ਓ ਜੋ ਰਾਮ ਕ੍ਰਿਸ਼ਨ ਕਹਿੰਦੇ, ਜੀਭਾਂ ਤੁਰਤ ਜਾਂਦੀਆਂ ਕੱਟੀਆਂ। ਸਿਰ ਜਿਸ ਦੇ ਕੇਸ ਬੋਦਾ, ਸਿਰ ਜਿਸ ਦੇ ਕੇਸ ਬੋਦਾ, ਧੌਣਾਂ ਜਾਣ ਜੜ੍ਹਾਂ ਚੋਂ ਪੱਟੀਆਂ। ਸਿਰ ਜਿਸ ਦੇ ਕੇਸ ਬੋਦਾ, ਧੌਣਾਂ ਜਾਣ ਜੜ੍ਹਾਂ ਚੋਂ ਕੱਟੀਆਂ। ਪਏ ਆਗੂ ਗਾਫਲ ਨੇ, ਪਏ ਆਗੂ ਗਾਫਲ ਨੇ, ਚੜ੍ਹੀਆਂ ਭੂਤ ਸ਼ਰਾ ਦੀਆਂ ਭੰਗਾਂ। ਵਰ ਦੇ ਸ਼ਿਵਾ ਮੋਹੇ, ਵਰ ਦੇ ਸ਼ਿਵਾ ਮੋਹੇ ਦੁਖੀਏ ਦੇਸ਼ ਵਾਸਤੇ ਮੰਗਾ। ਵਰ ਦੇ ਸ਼ਿਵਾ ਮੋਹੇ ਦੁਖੀਏ ਦੇਸ਼ ਵਾਸਤੇ ਮੰਗਾ। ਇੱਕ ਤੇਰਾ ਸਾਥ ਹੋਵੇ, ਇੱਕ ਤੇਰਾ ਸਾਥ ਹੋਵੇ, ਵਾਹਿਗੁਰੂ ਨਹੀਂ ਪਛਾੜੀ ਹੱਟਾਂ। ਪਾਪਾਂ ਦੇ ਪਰਬਤ ਨੂੰ, ਪਾਪਾਂ ਦੇ ਪਰਬਤ ਨੂੰ ਉਂਗਲੀ ਨਾਲ ਜੜ੍ਹਾਂ ਚੋਂ ਪੱਟਾਂ। ਪਾਪਾਂ ਦੇ ਪਰਬਤ ਨੂੰ ਉਂਗਲੀ ਨਾਲ ਜੜ੍ਹਾਂ ਚੋਂ ਪੱਟਾਂ। ਜੋ ਬਚਨ ਹੇਮਕੁੰਟ ਦਾ, ਜੋ ਬਚਨ ਹੇਮਕੁੰਟ ਦਾ, ਉਹਨੂੰ ਸਤਿਗੁਰ ਕਿਵੇਂ ਉਲੰਗਾ। ਵਰ ਦੇ ਸ਼ਿਵਾ ਮੋਹੇ ਦੁਖੀਏ ਦੇਸ਼ ਵਾਸਤੇ ਮੰਗਾ। ਵਰ ਦੇ ਸ਼ਿਵਾ ਮੋਹੇ ਦੁਖੀਏ ਦੇਸ਼ ਵਾਸਤੇ ਮੰਗਾ।
ਉਹ ਬਲੇ ਵਿੱਚ ਦੇਗਾਂ ਦੇ, ਓ ਬਲੇ ਵਿੱਚ ਦੇਗਾਂ ਦੇ, ਉਹ ਬਲੇ ਵਿੱਚ ਦੇਗਾਂ ਦੇ, ਜਿਉਂਦੇ ਜੀ ਚਰਖੜੀਆਂ ਚੜੀਆਂ। ਲਊ ਬਦਲੇ ਗਿਣ ਗਿਣ ਕੇ, ਲਊ ਬਦਲੇ ਗਿਣ ਗਿਣ ਕੇ, ਬਾਜਾਂ ਨਾਲ ਲੜਾ ਦੂੰ ਚਿੜੀਆਂ। ਲਊ ਬਦਲੇ ਗਿਣ ਗਿਣ ਕੇ, ਬਾਜਾਂ ਨਾਲ ਲੜਾ ਦੂੰ ਚਿੜੀਆਂ। ਪੁਲ ਦੀ ਵੀ ਲੋੜ ਨਹੀਂ, ਪੁਲ ਦੀ ਵੀ ਲੋੜ ਨਹੀਂ, ਸਾਗਰ ਛਾਲ ਮਾਰ ਕੇ ਲੰਗਾ। ਵਰ ਦੇ ਸ਼ਿਵਾ ਮੋਹੇ, ਦੁਖੀਏ ਦੇਸ਼ ਵਾਸਤੇ ਮੰਗਾ। ਵਰ ਦੇ ਸ਼ਿਵਾ ਮੋਹੇ, ਦੁਖੀਏ ਦੇਸ਼ ਵਾਸਤੇ ਮੰਗਾ। ਹੋਏ ਅੱਜ ਰੱਬ ਦੇ ਬੰਦਿਆਂ ਤੋਂ, ਅੱਜ ਰੱਬ ਦੇ ਬੰਦਿਆਂ ਤੋਂ ਬੰਦੇ ਨਫ਼ਰਤ ਕਰਦੇ ਜਿਹੜੇ, ਸਭ ਏਕ ਰੂਪ ਸਮਝੂ, ਸਭ ਏਕ ਰੂਪ ਸਮਝੂ, ਆਊ ਜੋ ਕਲਗੀ ਧਰ ਦੇ ਵੇੜੇ। ਸਭ ਏਕ ਰੂਪ ਸਮਝੂ, ਆਊ ਜੋ ਕਲਗੀ ਧਰ ਦੇ ਵੇੜੇ। ਮੈਂ ਉਹਦਾ ਉਹ ਮੇਰਾ, ਮੈਂ ਉਹਦਾ ਉਹ ਮੇਰਾ, ਗੈਰ ਨੂੰ ਸਰਪ ਰੂਪ ਹੋ ਡੰਗਾ। ਵਰ ਦੇ ਸ਼ਿਵਾ ਮੋਹੇ, ਦੁਖੀਏ ਦੇਸ਼ ਵਾਸਤੇ ਮੰਗਾ। ਵਰ ਦੇ ਸ਼ਿਵਾ ਮੋਹੇ, ਦੁਖੀਏ ਦੇਸ਼ ਵਾਸਤੇ ਮੰਗਾ। ਹਿੰਦੂ ਮੋਮਨ ਪਿਆਰੇ ਨੇ, ਓ ਹਿੰਦੂ ਮੋਮਨ ਪਿਆਰੇ ਨੇ, ਹਿੰਦੂ ਮੋਮਨ ਪਿਆਰੇ ਨੇ, ਮੇਰੀ ਨਾਲ ਜ਼ੁਲਮ ਦੇ ਟੱਕਰ। ਜਸ ਗਾਉਣ ਸਟੇਜਾਂ ਤੇ ਤੇਰਾ ਹਰੀ ਚੰਦ ਤੇ ਫੱਕਰ। ਜਸ ਗਾਉਣ ਸਟੇਜਾਂ ਤੇ ਤੇਰਾ ਹਰੀ ਚੰਦ ਤੇ ਫੱਕਰ। ਮੋਹ ਮਮਤਾ ਮਾਇਆ ਤੋਂ, ਮੋਹ ਮਮਤਾ ਮਾਇਆ ਤੋਂ ਬਚਾਇਓ ਮੈਂ ਇਹਨਾਂ ਤੋਂ ਸੰਗਾ। ਮੋਹ ਮਮਤਾ ਮਾਇਆ ਤੋਂ ਬਚਾਇਓ ਮੈਂ ਇਹਨਾਂ ਤੋਂ ਸੰਗਾ। ਵਰ ਦੇ ਸ਼ਿਵਾ ਮੋਹੇ, ਵਰ ਦੇ ਸ਼ਿਵਾ ਮੋਹੇ, ਦੁਖੀਏ ਦੇਸ਼ ਵਾਸਤੇ ਮੰਗਾ। ਵਰ ਦੇ ਸ਼ਿਵਾ ਮੋਹੇ, ਦੁਖੀਏ ਦੇਸ਼ ਵਾਸਤੇ ਮੰਗਾ। ਵਰ ਦੇ ਸ਼ਿਵਾ ਮੋਹੇ, ਦੁਖੀਏ ਦੇਸ਼ ਵਾਸਤੇ ਮੰਗਾ।